ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰੀ ਫੇਰ ਸਾਡੀ ਵੀਡੀਓ 'ਚ ਸਵਾਗਤ ਹੈ ਤੁਹਾਡਾ। ਅਹ ਕਾਫੀ ਦਿਨਾਂ ਤੋਂ ਇੱਥੇ ਹੱਲਾ ਗੁੱਲਾ ਚੱਲ ਰਿਹਾ ਹੈ, Canada ਤੋਂ ਲੋਕ ਡਿਪੋਰਟ ਹੋਣਗੇ, Canada 'ਚ ਇਹ ਹੋਏਗਾ, ਉਹ ਹੋਏਗਾ। ਹਾਂ, ਕਾਫੀ ਲੋਕ ਇੱਥੇ ਤਾਦਾਦ 'ਚ ਜ਼ਿਆਦਾ ਨੇ, ਖਾਸ ਕਰ ਫਰਜ਼ੀ ਐਲ ਐਮ ਆਈਆਂ ਤੇ ਤੇ ਫਰਜ਼ੀ ਅਹ, ਜੋ ਇਲੀਗਲ ਐਂਟਰੀਆਂ ਵਗੈਰਾ ਕਰਕੇ ਆ ਗਏ ਨੇ ਲੋਕਾਂ ਨੇ, ਵਿਜ਼ਟਰ ਵੀਜ਼ੇ ਤੇ ਵੀ ਆ ਕੇ ਇੱਥੇ ਪੋਲੀਟੀਕਲ ਅਸਾਈਲਮ ਵਗੈਰਾ ਪਾਏ ਨੇ। ਤੇ ਬੜਾ ਇਹ ਪ੍ਰਸ਼ਨ ਉੱਠਦਾ ਲੋਕਾਂ 'ਚ ਵੀ ਹੁਣ ਕੀ ਬਣੇਗਾ, ਉਹ ਲੋਕ ਪੱਕੇ ਹੋਣਗੇ ਜਾਂ ਨਹੀਂ ਹੋਣਗੇ, ਜਾਂ ਸਰਕਾਰ ਕੀ ਕਰੇਗੀ। ਪਹਿਲੀ ਗੱਲ ਤਾਂ ਉਹਨਾਂ ਕੋਲੇ ਕੀ ਆਪਸ਼ਨ ਨੇ? ਸਰਕਾਰ ਕੋਲੇ ਇਸ ਵੇਲੇ ਆਪਸ਼ਨ ਬਹੁਤ ਘੱਟ ਨੇ। ਇਸ ਕਰਕੇ ਉਹਨਾਂ ਨੂੰ ਵਰਕ ਪਰਮਿਟ ਜਿਨ੍ਹਾਂ ਨੂੰ ਮਿਲ ਗਏ ਨੇ, ਤੇ ਜੇ ਵਰਕ ਪਰਮਿਟਾਂ ਦੀ ਐਕਸਟੈਂਸ਼ਨ ਨਹੀਂ ਹੁੰਦੀ ਹੈ ਔਰ ਪੀਆਰ ਨਹੀਂ ਹੁੰਦੀ ਹੈ, ਤੇ ਲੋਕਾਂ ਕੋਲੇ ਕੀ ਸਾਧਨ ਬਚਦਾ ਹੈ? ਇੱਕੋ ਹੀ ਸਾਧਨ ਬਚਦਾ ਹੈ, ਜਾਂ ਤਾਂ ਉਹ ਇਲੀਗਲ ਰਹਿਣ ਜਾਂ ਪੋਲੀਟੀਕਲ ਅਸਾਈਲਮ ਪਾਉਣ। ਪੋਲੀਟੀਕਲ ਅਸਾਈਲਮ ਤੋਂ ਬਾਅਦ ਵੀ ਕੋਈ ਬੜਾ ਸਕੋਪ ਉਹਨਾਂ ਦਾ ਹੈ ਨਹੀਂ ਹੈ ਕਿ ਉਹ ਐਪਲੀਕੇਸ਼ਨ ਮਨਜ਼ੂਰ ਹੋਵੇਗੀ ਕਿ ਨਹੀਂ ਹੋਵੇਗੀ, ਕਿਉਂਕਿ ਹੁਣ ਸਰਕਾਰਾਂ ਜੋ ਬਹੁਤ ਚੁਕੰਨੀਆਂ ਹੋ ਗਈਆਂ ਨੇ ਔਰ ਦੇਖਦੀਆਂ ਨੇ ਵਾਕਈ ਇਸ ਬੰਦੇ ਨੂੰ ਕੋਈ ਥ੍ਰੈਟ ਹੈ ਜਾਂ ਨਹੀਂ ਆਪਦੇ ਮੁਲਕ 'ਚ, ਜਾਂ ਸਿਰਫ ਇਹ ਇੱਕ ਵਰਤਣ ਵਾਸਤੇ ਇੱਥੇ ਪੋਲੀਟੀਕਲ ਅਸਾਈਲਮ ਲੈ ਰਿਹਾ। ਹੁਣ ਵੱਡਾ ਸਵਾਲ ਉੱਠਦਾ ਵੀ Canada ਸਰਕਾਰ ਫਿਰ ਕੀ ਕਰੇਗੀ ਇਹਨਾਂ ਨੂੰ? ਇਹਨਾਂ ਨੂੰ ਡਿਪੋਰਟ ਕਰੇਗੀ। ਤਕਰੀਬਨ ਵੀਹ ਲੱਖ ਦੇ ਕਰੀਬ ਬੰਦਾ ਜੋ ਵਰਕ ਪਰਮਿਟ ਵਗੈਰਾ ਤੇ ਦੋ ਹਜ਼ਾਰ ਛੱਬੀ ਤੱਕ ਜੇ ਉਹਨਾਂ ਦੀ ਐਕਸਟੈਂਸ਼ਨ ਨਹੀਂ ਹੁੰਦੀ ਹੈ, ਪੀਆਰ ਨਹੀਂ ਹੁੰਦੀ ਹੈ, ਵਿਹਲਾ ਹੋ ਜਾਏਗਾ। ਇਹ ਤਾਂ ਗੱਲ ਜ਼ਾਹਿਰ ਹੈ ਕਿ ਇੰਨੇ ਬੰਦਿਆਂ ਦੀ ਪੀਆਰ ਤੇ ਹੋਏਗੀ ਨਹੀਂ, ਕਿਉਂਕਿ ਪੀਆਰ ਵਾਸਤੇ ਵੀ ਹੁਣ ਤੁਹਾਨੂੰ ਆਈਲੈਟ ਕਰਨੀ ਪਏਗੀ, ਇੰਗਲਿਸ਼ ਦੇ ਬੈਂਡ ਲੈਣੇ ਪੈਣਗੇ, ਬੜੇ ਪ੍ਰੋਸੀਜਰ ਸਖਤ ਹੋ ਗਏ ਨੇ ਔਰ ਸਕੋਰ ਵੀ ਕਾਫੀ ਹਾਈ ਹੈ। ਤੇ ਫਿਰ ਉਹ ਇਲੀਗਲ ਬੰਦੇ ਕੀ ਕਰਨਗੇ? ਕੀ ਸਰਕਾਰ ਉਹਨਾਂ ਨੂੰ ਡਿਪੋਰਟ ਕਰ ਦੇਗੀ? ਸਰਕਾਰ ਉਹਨਾਂ ਨੂੰ ਡਿਪੋਰਟ ਕਰਨ ਦੀ ਮਨਸ਼ਾ ਤਾਂ ਰੱਖਦੀ ਹੈ, ਪਰ ਕੀ ਇਹ ਪੋਸੀਬਲ ਹੋਏਗਾ? ਇਹ ਵੱਡਾ ਸਵਾਲ ਹੈ। ਹੁਣ ਆਪਾਂ ਦੇਖਦੇ ਹਾਂ ਜੋ ਪਿਛਲੇ ਸਮਿਆਂ ਵਿੱਚ ਇਹ ਕੁਝ ਕਿੰਨਾ ਕੁ ਇਹ ਕਾਰਾਗਰ ਸਿਸਟਮ ਹੋਇਆ। ਹੁਣ ਜੇ ਇੱਕ ਬੰਦੇ ਨੂੰ ਡਿਪੋਰਟ ਕਰਨਾ ਹੈ, ਪੰਜ ਹਜ਼ਾਰ ਤੋਂ ਪੰਦਰਾਂ ਹਜ਼ਾਰ ਦੀ ਕਾਸਟ ਸਰਕਾਰ ਨੂੰ ਪੈਂਦੀ ਹੈ, ਜਿਹਦੇ 'ਚ ਉਹਦੀ Deportation ਫੀਸ ਵਗੈਰਾ ਦੇ, ਉਹਦੇ ਐਸਕੌਰਟ, ਉਹਨੂੰ ਭੇਜਣਾ, ਉਹਨੂੰ ਫੜਨਾ, ਉਹਨੂੰ ਲੈ ਕੇ ਜਾਣਾ, ਲੀਗਲ ਫੀਸ ਕੇਸਾਂ ਵਿੱਚ, ਤੇ ਕਾਫੀ ਸਾਰੀ ਪੰਜ ਹਜ਼ਾਰ ਤੋਂ ਲੈ ਕੇ ਪੰਦਰਾਂ ਹਜ਼ਾਰ ਤੱਕ ਜਿਹੜੀ ਫੀਸ ਹੈ ਉਹ ਲੱਗ ਜਾਂਦੀ ਹੈ। ਦੋ ਹਜ਼ਾਰ ਚੌਵੀ ਵਿੱਚ ਇੱਕ ਲੱਖ ਬੱਤੀ ਹਜ਼ਾਰ ਦੇ ਲੋਕਾਂ ਨੇ ਪੋਲੀਟੀਕਲ ਅਸਾਈਲਮ ਪਾਇਆ ਔਰ ਉਹਦੇ ਚੋਂ ਤਕਰੀਬਨ ਤੇਰਾਂ ਕੁ ਹਜ਼ਾਰ ਹੀ ਸਟੂਡੈਂਟ ਸੀ, ਜਿਸ ਤਰ੍ਹਾਂ ਕਿ ਸਟੂਡੈਂਟਾਂ ਨੂੰ ਬਲੇਮ ਕੀਤਾ ਜਾਂਦਾ ਤੇ ਜ਼ਿਆਦਾ ਸਟੂਡੈਂਟ ਨਹੀਂ ਸੀ। ਤੇ ਹੁਣ ਦੇਖਿਆ ਜਾਵੇ ਵੀ ਇਸ ਵੇਲੇ Deportation ਦੀ ਕੀ ਸਥਿਤੀ ਹੈ, ਦੋ ਲੱਖ ਪੰਦਰਾਂ ਹਜ਼ਾਰ ਬੰਦਿਆਂ ਨੂੰ Deportation ਦੇ ਆਰਡਰ ਹੋ ਚੁੱਕੇ ਨੇ। ਇਹ ਫੈਕਟ ਹੈ ਆਫੀਸ਼ੀਅਲੀ ਕਾਗਜ਼ਾਂ ਦਾ ਕਿ ਦੋ ਹਜ਼ਾਰ ਪੰਦਰਾਂ ਲੋਕ ਦੋ ਲੱਖ ਪੰਦਰਾਂ ਹਜ਼ਾਰ ਲੋਕਾਂ ਨੂੰ Deportation ਦੇ ਆਰਡਰ ਹੋਏ ਨੇ।
ਇਹਨਾਂ ਵਿੱਚੋਂ ਚਾਲੀ ਹਜ਼ਾਰ ਉਹ ਨੇ ਜੋ Deportation ਦੇ ਆਰਡਰ ਵਿੱਚ ਕੰਪਲਾਈ ਨਹੀਂ ਕੀਤੇ ਔਰ ਉਹ ਇੱਧਰ ਉੱਧਰ ਗਾਇਬ ਹੋ ਗਏ ਨੇ। ਪਚਵੰਜਾ ਹਜ਼ਾਰ ਨੇ ਸਟੇ ਲੈ ਚੁੱਕੇ ਨੇ ਤੇ ਇੱਕ ਲੱਖ ਵੀਹ ਹਜ਼ਾਰ ਹਜੇ ਫਾਈਨਲ ਡਿਸੀਜਨ ਦੀ ਵੇਟ ਕਰ ਰਹੇ ਨੇ, ਕਿਉਂਕਿ ਉਹ ਇਹਨਾਂ ਦੇ ਅਗੇਂਸਟ ਕੋਰਟਾਂ ਵਗੈਰਾ 'ਚ ਚਲੇ ਗਏ ਨੇ। ਤੇ ਜੇ ਦੇਖਿਆ ਜਾਵੇ ਵੀ ਕਿੰਨੇ ਬੰਦੇ ਡਿਪੋਰਟ ਹੋਏ, ਤੇ ਦੋ ਹਜ਼ਾਰ ਤੇਈ ਵਿੱਚ ਸਿਰਫ ਤਰਵੰਜਾ ਸੌ ਬੰਦੇ ਹੀ ਸਰਕਾਰ ਡਿਪੋਰਟ ਕਰ ਪਾਈ ਤੇ ਇਹ ਅੰਕੜਾ ਦੋ ਹਜ਼ਾਰ ਬਾਈ 'ਚ ਸਿਰਫ ਉਣੰਜਾ ਸੌ ਸੀ। ਲੱਖਾਂ ਬੰਦਿਆਂ ਦੇ ਅਗੇਂਸਟ ਜੋ ਦੋ ਲੱਖ ਪੰਦਰਾਂ ਹਜ਼ਾਰ ਦੇ ਕਰੀਬ ਤਕਰੀਬਨ ਸਰਕਾਰ ਦੇ ਆਪਦੇ ਰਿਸੋਰਸਸ ਦੇ ਕਮੀ ਹੁੰਦੇ ਹੋਏ ਤਕਰੀਬਨ ਪੰਜ ਹਜ਼ਾਰ ਬੰਦਾ ਹੀ ਡਿਪੋਰਟ ਕਰ ਪਾਉਂਦੀ ਹੈ। ਤੇ ਇਸ ਕਰਕੇ ਸਰਕਾਰ ਨੂੰ ਇਹ ਬੰਦੇ ਡਿਪੋਰਟ ਕਰਨੇ ਬਹੁਤ ਹੀ ਮੁਸ਼ਕਲ ਹੋਣਗੇ, ਕਿਉਂਕਿ ਇਹਨਾਂ ਤੇ ਕਾਸਟ ਬਹੁਤ ਜ਼ਿਆਦਾ ਹੈ। ਕਿਉਂਕਿ Canada ਦੀ ਪਾਲਿਸੀ ਬੜੀ ਲਿਬਰਲ ਸੀ ਸਟੂਡੈਂਟ ਵੀਜ਼ੇ ਤੇ ਖਾਸ ਕਰ। ਕੋਈ ਵੀ ਆਈਲੈਟ ਦੇ ਪੰਜ ਛੇ ਸਾਢੇ ਪੰਜ ਬੈਂਡ ਲੈ ਕੇ ਇੱਥੇ ਆ ਜਾਂਦਾ ਸੀ, ਨਾਲ ਸਪਾਊਸ ਵੀ ਉਹਦਾ ਓਪਨ ਵਰਕ ਪਰਮਿਟ ਤੇ ਆ ਜਾਂਦਾ ਸੀ। ਤੇ ਇਸ ਦੇ ਕਾਰਨ ਇਸ ਨੂੰ ਬਹੁਤ ਐਕਸਪਲੋਇਟ ਕੀਤਾ ਗਿਆ, ਸਿਰਫ ਪੰਜਾਬੀਆਂ ਵੱਲੋਂ ਨਹੀਂ, ਗੁਜਰਾਤੀਆਂ ਵੱਲੋਂ ਵੀ। ਉਹਨਾਂ ਦਾ ਇਹ ਹੁੰਦਾ ਸੀ ਵੀ ਇੱਕ ਵਾਰੀ Canada ਆ ਜਾਣਾ ਔਰ ਉਸ ਤੋਂ ਬਾਅਦ ਯੂ ਐਸ ਏ ਕ੍ਰਾਸ ਕਰਨਾ, ਕਿਉਂਕਿ ਮੈਕਸੀਕੋ ਸਾਈਡ ਤੋਂ ਯੂ ਐਸ ਏ ਕ੍ਰਾਸ ਕਰਨਾ ਬਹੁਤ ਔਖਾ ਸੀ, ਫੈਂਸ ਲੱਗੀ ਹੈ, ਪਰ you Canada side ਤੋਂ ਸੌਖਾ ਸੀ। ਇਸ ਕਰਕੇ ਬਹੁਤ ਸਾਰੇ ਲੋਕ ਜੋ ਇੱਧਰੋਂ Canada ਵਿਜ਼ਟਰ ਵੀਜ਼ੇ ਤੇ ਜਾਂ ਕਿਸੇ ਵੀ ਚੀਜ਼ ਤੇ ਵੀ ਆਏ ਔਰ America ਨੂੰ ਕ੍ਰਾਸ ਕਰ ਗਏ। ਆਫੀਸ਼ੀਅਲੀ ਜੋ ਲੋਕ ਫੜੇ ਗਏ, ਤਕਰੀਬਨ ਇੱਕ ਲੱਖ ਅਠੱਤੀ ਹਜ਼ਾਰ ਲੋਕ ਦੋ ਹਜ਼ਾਰ ਚੌਵੀ ਚ ਬਾਰਡਰ ਕ੍ਰਾਸ ਕਰਦੇ ਫੜੇ ਗਏ, ਜਿਨ੍ਹਾਂ ਚੋਂ ਪੰਤਾਲੀ ਹਜ਼ਾਰ ਦੇ ਕਰੀਬ ਭਾਰਤੀ ਸੀ ਤੇ ਜ਼ਿਆਦਾਤਰ ਪੰਜਾਬੀ ਔਰ ਗੁਜਰਾਤ ਦੇ ਸੀ। ਇਹ ਦੋ ਸਟੇਟਾਂ ਇਸ ਕੰਮ 'ਚ ਕਾਫੀ ਅੱਗੇ ਨੇ। ਗੁਜਰਾਤੀਆਂ ਦਾ ਜ਼ਿਆਦਾ ਰੌਲਾ ਨਹੀਂ ਪੈਂਦਾ, ਕਿਉਂਕਿ ਉਹਨਾਂ ਦਾ ਏਮ ਕੁਛ ਹੁੰਦਾ ਹੈ, ਸਾਇਲੈਂਟ ਕਮਿਊਨਿਟੀ ਔਰ ਬਿਜ਼ਨਸ ਕਮਿਊਨਿਟੀ, ਔਰ ਕਿਤੇ ਨਾ ਕਿਤੇ ਆਪਦੇ ਕੰਮਾਂ 'ਚ ਲੱਗ ਜਾਂਦੇ ਨੇ। ਹੱਲਾ ਗੁੱਲਾ ਉਹ ਪੰਜਾਬੀਆਂ ਵਾਂਗ ਨਹੀਂ ਕਰਦੇ, ਇਸ ਕਰਕੇ ਜ਼ਿਆਦਾ ਨਾਂ ਗੁਜਰਾਤੀਆਂ ਦਾ ਨਹੀਂ ਆਉਂਦਾ। ਜਦਕਿ ਗੁਜਰਾਤੀਆਂ ਨੇ Canada ਨੂੰ ਬੇਸ ਬਣਾ ਕੇ America ਵੜਨ ਦਾ ਸਭ ਤੋਂ ਵੱਡਾ ਜੋ ਹੈ ਰਸਤਾ ਅਪਣਾਇਆ ਗੁਜਰਾਤੀਆਂ ਨੇ ਅਤੇ ਸਭ ਤੋਂ ਜ਼ਿਆਦਾ ਗੁਜਰਾਤੀ ਇਸ ਰਾਹ ਤੇ America 'ਚ ਵੜੇ। ਹਾਲਾਂਕਿ ਕੁਝ ਲੋਕਾਂ ਨੂੰ ਚਾਰਟਰਡ ਪਲੇਨ ਕਰਕੇ ਡਿਪੋਰਟ ਵੀ ਕਰ ਦਿੱਤਾ ਗਿਆ ਔਰ ਪਰ ਆਉਣ ਵਾਲੇ ਸਮੇਂ 'ਚ ਇਹ ਰਾਹ ਵੀ ਬੰਦ ਹੋ ਰਿਹਾ, ਕਿਉਂਕਿ ਡੋਨਲਡ ਟਰੰਪ ਨੇ ਬਿਲਕੁਲ ਕਲੀਅਰ ਕਰਤਾ ਹੈ ਕਿ ਆਉਣ ਵਾਲੇ ਸਮੇਂ 'ਚ ਅਸੀਂ ਜਿਹੜੇ ਇਲੀਗਲ ਇਮੀਗ੍ਰੈਂਟ ਨੇ ਉਹਨਾਂ ਨੂੰ ਵੜਨ ਵੀ ਨਹੀਂ ਦੇਵਾਂਗੇ ਤੇ ਜਿਹੜੇ ਫੜੇ ਜਾਣਗੇ ਉਹਨਾਂ ਨੂੰ ਡਿਪੋਰਟ ਵੀ ਕਰਾਂਗੇ। ਤੇ ਇਸ ਕਰਕੇ ਦੋਸਤੋ, ਮੈਂ ਹਮੇਸ਼ਾ ਆਪਦੀ ਹਰ ਵੀਡੀਓ 'ਚ ਐਡਵਾਈਸ ਕਰਦਾ ਵੀ ਇਲੀਗਲ ਬੰਦੇ ਦੀ ਇੱਥੇ ਕੋਈ ਜ਼ਿੰਦਗੀ ਨਹੀਂ ਹੈ। ਲੀਗਲ ਰਾਹ ਤੇ ਆਓ, ਆਪਦਾ ਪ੍ਰੋਪਰ ਪੜ੍ਹਾਈ ਕਰਕੇ ਆਓ ਤੇ ਇੱਥੇ ਦੇ ਕਲਚਰ ਨੂੰ ਐਡਜਸਟ ਕਰਨ ਦੀ ਪਹਿਲਾਂ ਦਿਮਾਗ 'ਚ ਆਪਦੇ ਬਿਠਾ ਕੇ ਗੱਲ ਆਓ ਕਿ ਅਸੀਂ ਇੱਥੇ ਐਡਜਸਟ ਕਰਾਂਗੇ, ਇਹਨਾਂ ਦੇ ਚਾਲ ਚੱਲਣ ਔਰ ਇਹਨਾਂ ਦੇ ਤੌਰ ਤਰੀਕਿਆਂ ਦੇ ਹਿਸਾਬ ਨਾਲ ਚੱਲ ਕੇ ਹੀ ਅਸੀਂ ਕਾਮਯਾਬ ਹੋ ਸਕਦੇ ਹਾਂ। ਇਸ ਕਰਕੇ ਜੋ ਬੰਦਾ ਇਲੀਗਲ ਆ ਕੇ ਇੱਥੇ ਸੈਟਲ ਹੋਣ ਦੀ ਸੋਚਦਾ, ਉਹਦੀ ਜ਼ਿੰਦਗੀ ਬਰਬਾਦ ਹੈ। ਤੇ ਕਦੇ ਵੀ ਕਿਸੇ ਨੂੰ ਇਸ ਤਰ੍ਹਾਂ ਟੇਢੇ ਰਸਤੇ ਕਿ ਇਲੀਗਲ ਵੜ ਕੇ ਇੱਕ ਵਾਰੀ ਸੈਟਲ ਹੋ ਜਾਓਗੇ, ਇਹ ਰਾਏ ਨਾ ਦੇ ਦਿਓ। ਦੇਖਦੇ ਰਹੋ ਸਾਡੀ ਵੀਡੀਓ। ਧੰਨਵਾਦ ਤੁਹਾਡਾ ਸਾਡੀ ਵੀਡੀਓ ਦੇਖਣ ਲਈ।